ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਗੁੜ ਵਾਲੀਆਂ ਮਿੱਠੀਆਂ ਸੇਵੀਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸੇਵੀਆਂ ਖਾਣ ਵਿੱਚ ਬਹੁਤ ਹੀ ਸਵਾਦ ਤੇ ਬਹੁਤ ਹੀ ਹੈਲਦੀ ਹੁੰਦੀਆਂ ਹਨ। ਆਜੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਗੁੜ ਵਾਲੀਆਂ ਮਿੱਠੀਆਂ ਸੇਵੀਆਂ ਬਣਾਉਣ ਲਈ ਇੱਧਰ ਮੈਂ ਦੋ ਕੌਲੀਆਂ ਸੇਵੀਆਂ ਦੀਆਂ ਲੈ ਲਈਆਂ ਸੀ। ਸੇਵੀਆਂ ਇਹ ਭੁੱਜੀਆਂ ਹੋਈਆਂ ਮੈਦੇ ਤੇ ਸੂਜੀ ਵਾਲੀਆਂ ਨੇ, ਤੁਸੀਂ ਕੋਈ ਵੀ ਸੇਵੀਆਂ ਲੈ ਸਕਦੇ ਹੋ। ਇੱਧਰ ਮੈਂ ਇੱਕ ਕੌਲੀ ਗੁੜ ਦੀ ਲੈ ਲਈ ਸੀ। ਗੁੜ ਨੂੰ ਮੈਂ ਚੰਗੀ ਤਰ੍ਹਾਂ ਤੋੜ ਲਿਆ ਸੀ, ਤੁਸੀਂ ਜਿਹੜਾ ਮਰਜ਼ੀ ਗੁੜ ਲੈ ਸਕਦੇ ਹੋ। ਹੁਣ ਇੱਧਰ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਲੈ ਲਏ। ਡਰਾਈ ਫਰੂਟ 'ਚ ਮੈਂ ਬਦਾਮ ਲੈ ਲਏ 10-12, 10-12 ਮੈਂ ਕਾਜੂ ਲੈ ਲਏ। ਡਰਾਈ ਫਰੂਟ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਇਸ ਤੋਂ ਵੀ ਸੇਮੀਆਂ ਬਣਾ ਸਕਦੇ ਹੋ। ਹੁਣ ਮੈਂ ਸੇਮੀਆਂ ਬਣਾਉਣ ਲਈ ਗੈਸ ਤੇ ਮੈਂ ਪੈਨ ਰੱਖ ਲਿਆ, ਇਸ ਵਿੱਚ ਪਾਣੀ ਪਾ ਲਵਾਂਗੇ। ਮੈਂ ਦੋ ਕੌਲੀਆਂ ਸੇਮੀਆਂ ਦੀਆਂ ਲਈਆਂ ਸੀ, ਤਿੰਨ ਕੌਲੀਆਂ ਮੈਂ ਭਰ ਕੇ ਪਾਣੀ ਦੀਆਂ ਪਾਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਜਿੰਨੀਆਂ ਸੇਮੀਆਂ ਬਣਾਉਣੀਆਂ ਉਸ ਦੇ ਹਿਸਾਬ ਨਾਲ ਪਾਣੀ ਲੈ ਸਕਦੇ ਹੋ। ਹੁਣ ਮੈਂ ਪਾਣੀ ਨੂੰ ਗਰਮ ਹੋਣ ਦੇਵਾਂਗੀ। ਹੁਣ ਪਾਣੀ ਗਰਮ ਹੋ ਗਿਆ, ਹੁਣ ਇਸ ਵਿੱਚ ਮੈਂ ਗੁੜ ਐਡ ਕਰ ਦੇਵਾਂਗੀ। ਗੁੜ ਨੂੰ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਇਸ ਦੀ ਚਾਸਣੀ ਬਿਲਕੁਲ ਨਹੀਂ ਬਣਾਉਣੀ, ਬਸ ਗੁੜ ਨੂੰ ਪਾਣੀ ਵਿੱਚ ਮੈਲਟ ਹੀ ਕਰਨਾ ਹੈ। ਚੰਗੀ ਤਰ੍ਹਾਂ ਇਸ ਨੂੰ ਮੈਂ ਪਾਣੀ ਵਿੱਚ ਮੈਲਟ ਕਰ ਲਵਾਂਗੀ। ਇੱਧਰ ਆਪਣਾ ਗੁੜ ਵੀ ਚੰਗੀ ਤਰ੍ਹਾਂ ਪਾਣੀ ਵਿੱਚ ਮੈਲਟ ਹੋ ਗਿਆ। ਹੁਣ ਮੈਂ ਇਸ ਨੂੰ ਗੈਸ ਤੋਂ ਨੀਚੇ ਉਤਾਰ ਲਵਾਂਗੀ ਤੇ ਇਸ ਉੱਤੇ ਦੂਸਰਾ ਪੈਨ ਰੱਖ ਦੇਵਾਂਗੇ। ਹੁਣ ਮੈਂ ਗੈਸ ਤੇ ਪੈਨ ਰੱਖ ਲਿਆ, ਇਸ ਵਿੱਚ ਮੈਂ 2 ਚਮਚ ਦੇਸੀ ਘਿਓ ਦਾ ਪਾ ਦੇਵਾਂਗੀ। ਤੁਸੀਂ ਦੇਸੀ ਘਿਓ ਜਾਂ ਡਾਲਡਾ ਘਿਓ ਕੋਈ ਵੀ ਪਾ ਸਕਦੇ ਹੋ। ਹੁਣ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਇਸ ਵਿੱਚ ਮੈਂ ਸੇਮੀਆਂ ਪਾ ਦੇਵਾਂਗੀ। ਸੇਮੀਆਂ ਨੂੰ ਇਸ ਵਿੱਚ ਪਾ ਕੇ ਲੋ ਫਲੇਮ ਤੇ ਥੋੜ੍ਹਾ ਜਿਹਾ ਘਿਓ ਵਿੱਚ ਭੁੰਨ ਲਵਾਂਗੇ, ਤਾਂ ਜੋ ਸੇਮੀਆਂ ਦਾ ਕਲਰ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਹੋ ਜਾਵੇ। ਇਸ ਨੂੰ ਚੰਗੀ ਤਰ੍ਹਾਂ ਮੈਂ ਲੋ ਫਲੇਮ ਤੇ ਭੁੰਨ ਲੈਣਾ ਹੈ। ਹੁਣ ਮੈਂ ਸੇਮੀਆਂ ਨੂੰ 2 ਕੁ ਮਿੰਟ ਘਿਓ ਵਿੱਚ ਭੁੰਨ ਲਿਆ। ਸੇਮੀਆਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਨਾਲ ਹੀ ਇਸ ਵਿੱਚ ਕੱਟੇ ਹੋਏ ਡਰਾਈ ਫਰੂਟ ਪਾ ਦੇਵਾਂਗੇ। ਇਸ ਨੂੰ ਵੀ 1-2 ਮਿੰਟ ਲਈ ਇਸੇ ਤਰ੍ਹਾਂ ਘਿਓ ਵਿੱਚ ਸੇਮੀਆਂ ਨਾਲ ਹੀ ਭੁੰਨ ਲਵਾਂਗੇ। ਡਰਾਈ ਫਰੂਟ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤੁਸੀਂ ਬਗੈਰ ਵੀ ਡਰਾਈ ਫਰੂਟ ਤੋਂ ਇਹ ਸੇਮੀਆਂ ਬਣਾ ਸਕਦੇ ਹੋ। ਇਹ ਸੇਮੀਆਂ ਦਾ ਸਵਾਦ ਗੁੜ ਵਾਲੇ ਚੌਲਾਂ ਦੀ ਤਰ੍ਹਾਂ ਹੀ ਆਉਂਦਾ ਹੈ। ਖਾਣ ਵਿੱਚ ਇਹ ਬਹੁਤ ਹੀ ਸਵਾਦ ਲੱਗਦੀਆਂ ਹਨ। ਹੁਣ ਚੰਗੀ ਤਰ੍ਹਾਂ ਮੈਂ ਡਰਾਈ ਫਰੂਟ ਨੂੰ ਇਸ ਵਿੱਚ 1-2 ਮਿੰਟ ਲਈ ਭੁੰਨ ਲਵਾਂਗੇ। ਭੁੰਨ ਕੇ ਡਰਾਈ ਫਰੂਟ ਦਾ ਟੇਸਟ ਸੇਮੀਆਂ ਵਿੱਚ ਹੋਰ ਵੀ ਵਧੀਆ ਆਉਂਦਾ ਹੈ।
ਹੁਣ ਮੈਂ ਡਰਾਈ ਫਰੂਟਾਂ ਨੂੰ ਵੀ 2 ਮਿੰਟ ਲਈ ਸੇਮੀਆਂ ਨਾਲ ਹੀ ਭੁੰਨ ਦਿੱਤਾ। ਹੁਣ ਇਸ ਵਿੱਚ ਗੁੜ ਵਾਲਾ ਗਰਮ ਕਰਿਆ ਹੋਇਆ ਪਾਣੀ ਪਾ ਦੇਵਾਂਗੇ। ਪਾਣੀ ਹਮੇਸ਼ਾ ਛਾਣ ਕੇ ਹੀ ਪਾਉਣਾ ਹੈ, ਕਿਉਂਕਿ ਗੁੜ ਵਿੱਚ ਕਈ ਵਾਰ ਮਿੱਟੀ, ਧੂੜ ਮਿੱਟੀ ਹੁੰਦੀ ਹੈ। ਹੁਣ ਇਸ ਨੂੰ ਮੈਂ ਛਾਣ ਕੇ ਇਸ ਵਿੱਚ ਪਾ ਦੇਵਾਂਗੀ। ਗੈਸ ਦੀ ਫਲੇਮ ਮੈਂ ਲੋ ਰੱਖੀ ਸੀ। ਹੁਣ ਸਾਰਾ ਪਾਣੀ ਮੈਂ ਇਸ ਵਿੱਚ ਪਾ ਦਿੱਤਾ। ਤੁਸੀਂ ਜਦ ਵੀ ਗੁੜ ਪਾਉਣਾ ਹੈ, ਹਮੇਸ਼ਾ ਛਾਣ ਕੇ ਹੀ ਪਾਉਣਾ ਹੈ, ਕਿਉਂਕਿ ਗੁੜ ਵਿੱਚ ਨੀਚੇ ਮਿੱਟੀ ਹੁੰਦੀ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਪਹਿਲਾਂ 2 ਮਿੰਟ ਲਈ ਉਬਾਲੀ ਦਵਾ ਲਵਾਂਗੀ। ਹੁਣ ਇੱਧਰ ਸੇਮੀਆਂ ਨੂੰ ਉਬਾਲੀ ਆਉਣ ਲੱਗ ਗਈ। ਇਸ ਨੂੰ ਮੈਂ 2 ਮਿੰਟ ਇਸੇ ਤਰ੍ਹਾਂ ਹੀ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ। 2 ਮਿੰਟ ਹੀ ਇਸ ਨੂੰ ਪਕਾਉਣਾ ਹੈ। ਹੁਣ 2 ਮਿੰਟ ਹੋ ਗਏ ਹਨ ਸੇਮੀਆਂ ਨੂੰ ਪੱਕਦੇ ਹੋਏ। ਹੁਣ ਮੈਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦੇਵਾਂਗੀ ਤੇ ਸੇਮੀਆਂ ਨੂੰ ਢੱਕ ਕੇ ਹੁਣ ਪਕਾ ਲਵਾਂਗੇ। ਸੇਮੀਆਂ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸੇਮੀਆਂ ਆਪਣੇ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀਆਂ। ਮੈਂ ਗੈਸ ਦੀ ਫਲੇਮ ਬਿਲਕੁਲ ਲੋ ਕਰ ਦਿੱਤੀ। ਸੇਮੀਆਂ ਨੂੰ ਪੱਕਦਿਆਂ ਨੂੰ 10 ਮਿੰਟ ਹੋ ਗਏ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਸੇਮੀਆਂ ਨੇ ਚੰਗੀ ਤਰ੍ਹਾਂ ਪਾਣੀ ਨੂੰ ਸੋਖ ਲਿਆ। ਸੇਮੀਆਂ ਆਪਣੀਆਂ ਪੱਕ ਕੇ ਤਿਆਰ ਨੇ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਤੇ ਇਸ ਨੂੰ 10 ਮਿੰਟ ਲਈ ਢੱਕ ਕੇ ਇਸੇ ਤਰ੍ਹਾਂ ਰੱਖ ਦੇਵਾਂਗੇ, ਤਾਂ ਜੋ ਸੇਮੀਆਂ ਆਪਣੀਆਂ ਚੰਗੀ ਤਰ੍ਹਾਂ ਸੈੱਟ ਹੋ ਜਾਣ। ਸੇਮੀਆਂ ਨੂੰ ਪਈਆਂ ਨੂੰ 10 ਮਿੰਟ ਹੋ ਗਏ। ਇਸ ਨੂੰ ਮੈਂ ਰੈਸਟ ਤੇ ਰੱਖ ਦਿੱਤਾ ਸੀ ਸੇਮੀਆਂ ਨੂੰ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਸੇਮੀਆਂ ਆਪਣੀਆਂ ਚੰਗੀ ਤਰ੍ਹਾਂ ਫੁੱਲ ਗਈਆਂ ਹਨ। ਇਹ ਸਿੰਪਲ ਮੈਦੇ ਤੇ ਸੂਜੀ ਵਾਲੀਆਂ ਸੇਵੀਆਂ ਤੁਸੀਂ ਕੋਈ ਵੀ ਲੈ ਸਕਦੇ ਹੋ। ਹੁਣ ਸੇਮੀਆਂ ਨੂੰ ਮੈਂ ਇੱਕ ਪਲੇਟ ਵਿੱਚ ਸਰਵ ਕਰ ਲਵਾਂਗੀ। ਲਓ ਜੀ, ਸੇਮੀਆਂ ਨੂੰ ਮੈਂ ਇੱਕ ਪਲੇਟ ਵਿੱਚ ਸਰਵ ਕਰ ਲਿਆ। ਸੇਮੀਆਂ ਆਪਣੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਸੀ। ਤੁਸੀਂ ਵੀ ਇਹ ਸੇਮੀਆਂ ਜ਼ਰੂਰ ਟਰਾਈ ਕਰਿਓ। ਇਹ ਸੇਮੀਆਂ ਗੁੜ ਵਾਲੇ ਚੌਲਾਂ ਦੀ ਤਰ੍ਹਾਂ ਲੱਗ ਰਹੀਆਂ ਹਨ। ਇਹ ਖਾਣ ਵਿੱਚ ਬਹੁਤ ਹੀ ਹੈਲਦੀ ਹੁੰਦੀਆਂ ਹਨ। ਵੈਸੇ ਵੀ ਗੁੜ ਆਪਣੇ ਸਿਹਤ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਤੁਸੀਂ ਇਸ ਨੂੰ ਸਰਦੀ ਦੇ ਮੌਸਮ ਵਿੱਚ ਜ਼ਰੂਰ ਬਣਾ ਕੇ ਦਿਓ ਆਪਣੀ ਫੈਮਿਲੀ ਨੂੰ ਤੇ ਇੰਜੋਏ ਕਰਿਓ। ਜੇਕਰ ਤੁਹਾਨੂੰ ਮੇਰੇ ਗੁੜ ਵਾਲੀਆਂ ਸੇਮੀਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।